ਕਿਸੇ ਨੇ ਫੜ ਲਿਆ ਨਾ ਮੇਰੇ ਵਰਗੀ ਨੇ, ਦੇਖ ਲਾ ਫਿਰ।
ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਵੀਡੀਓ ਰੋਕ ਕੇ ਫਿਰ ਬਣਾ ਲਾਂਗੇ।
ਬਣਾ ਲਿਆਂਗੇ।
Hello guys, welcome to my new vlog. ਤੇ ਅੱਜ ਹੈਗੀ ਠੰਡ ਬਹੁਤ ਹੋਈ ਪਈ ਹੈਗੀ। ਮੈਂ ਕੋਟ ਫਿਰ ਵੀ ਐਂ ਕਰਕੇ ਪਾਈ ਫਿਰਦਾ, ਹਵਾ ਚੱਲਦੀ ਠੰਡੀ ਠੰਡੀ, ਪਰ ਮੈਨੂੰ ਵਧੀਆ ਲੱਗਦੀ ਹੈਗੀ। ਤੇ ਜੋ ਵੀਰ ਵੀ ਆਪਣੀ ਵੀਡੀਓ ਤੇ ਕਮੈਂਟ ਕਰਦੇ ਹੈਗੇ, ਉਹਨਾਂ ਦਾ ਵੀਰਾਂ ਦਾ ਬਹੁਤ ਬਹੁਤ thank you. ਤੇ ਜਿਵੇਂ ਕਿ ਆਪਣੇ ਕੋਲ ਹੈਗਾ ਇੱਕ ਬਾਈ ਫਲੋ ਵਲੌਗਰ PB29, ਇਹ ਬਾਈ ਕਮੈਂਟ ਕਰਦੇ, ਇਹਨਾਂ ਦਾ ਵੀ thank you ਵੀਰ। ਤੇ ਸੁਖਵਿੰਦਰ ਕੌਰ, ਕਰਮਜੀਤ ਸਿੰਘ ਬਾਈ, ਇਹਨਾਂ ਦਾ ਵੀ thank you, ਬਹੁਤ ਬਹੁਤ thank you ਵੀਰੇ, ਵਲੌਗ ਵੇਖਣ ਲਈ ਤੇ ਵਲੌਗ ਤੇ ਕਮੈਂਟ ਕਰਨ ਲਈ। ਤੇ ਠੰਡ ਦਾ ਮੌਸਮ ਹੈ ਤੇ ਇਹਦੇ ਨਾਲ ਹੀ ਆਪਾਂ ਸ਼ੁਰੂ ਕਰਦੇ ਆਪਾਂ ਅੱਜ ਦਾ। ਆਹ ਵੇਖੋ ਧੁੰਦ ਦਾ ਨਜ਼ਾਰਾ, ਦਰਖਤ ਕਿਵੇਂ ਦਿਖਦੇ ਧੁੰਦ ਦੇ ਵਿੱਚ, ਸਾਰੇ ਵੱਡੇ ਵੱਡੇ ਦਰਖਤ ਦਿਖਦੇ ਆ। ਤੇ ਉੱਥੇ ਬੱਲੀ ਬੈਠਾ ਧੂੰਈਂ, ਆਪਾਂ ਚੱਲਦੇ ਹਾਂ ਉੱਥੇ ਧੂੰਈਂ ਤੇ ਅੱਗ ਸੇਕਦੇ ਹਾਂ। ਤੇ ਆਪਾਂ ਚੱਲਦੇ ਹਾਂ ਬਾਹਰ, ਬਾਹਰ ਦਾ ਵੇਖਦੇ ਹਾਂ ਮੌਸਮ। ਤੇ ਆ ਮੰਮੀ ਆਈ ਜਾਂਦੀ ਹੈ। ਓ ਮੇਰੀ ਮਾਤਾ, ਤੂੰ ਤੜਕੇ ਤੜਕੇ ਠੰਡ 'ਚ ਕੀ ਕਰਦੀ ਫਿਰਦੀ ਐ? ਤੇ ਆ ਸਾਡੇ ਦੋ ਨਮੂਨੇ, ਅੱਜ ਸਾਡੇ ਕਰੈਕਟਰ ਛੁੱਟੀ, ਅੱਜ ਸੰਡੇ ਸੱਚ। ਤੇ ਇੱਧਰ ਧੂੰਈਂ ਪਾ ਰੱਖੀ ਹੈ, ਅੱਗ ਬਾਲ ਰੱਖੀ ਹੈ। ਤੇ ਆ ਬੇਬੇ।
ਐਤਵਾਰ।
ਐਤਵਾਰ ਅੱਜ? ਹਾਂ। ਤੇ ਉਹ ਗਿਆਨੀ ਹੈ, ਉਹ ਤਾਈ ਹੈ, ਤਾਈ ਨੇ ਘੁੰਡ ਕੱਢ ਲਿਆ, ਤਾਈ ਨੇ ਵੀ। ਅੱਛਾ, ਨਹੀਂ, ਚੁੰਨੀ ਲਾਹ ਲਈ।
ਤਾਂ ਕੋਈ ਕੱਢਦੇ ਨਹੀਂ।
ਤੇ ਅੱਗ ਬਾਲ ਰੱਖੀ ਹੈ। ਠੰਡ ਬਹੁਤ ਆ, ਹਵਾ ਠੰਡੀ ਠੰਡੀ ਚੱਲੀ ਜਾਂਦੀ ਹੈ। ਵੇਖੋ ਧੁੰਦ ਕਿੰਨੀ ਹੈ, ਮੌਸਮ। ਆਹ ਬੇਬੇ ਦੇ ਲੀੜੇ ਕਿਵੇਂ ਹਿੱਲਦੇ, ਇੰਨੀ ਤੇਜ਼ ਹਵਾ। ਅੱਗ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ।
ਅੱਜ ਹਰਦੀ ਕੇ ਪਾਰਟੀ ਹੈਗੀ।
ਅੱਛਾ।
ਅੱਜ ਠੰਡ ਕਰੀ ਰੱਬ ਨੇ, ਪਕੌੜੇ ਪਕੂੜੇ, ਜਲੇਬੀਆਂ ਜਲੂਬੀਆਂ ਬੰਦ।
ਰੱਬ ਨੇ ਤਾਂ ਠੰਡ ਕੀਤੀ ਨਾ, ਅੱਜ ਪਕੌੜੇ ਖਾਣ ਜਾਣਗੇ ਅੱਧੀ ਜਾਂਦਾ। ਤੇ ਠੰਡ ਵੇਖੋ ਕਿੰਨੀ ਹੋਈ ਪਈ ਹੈ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਸੱਤ ਵਜੇ ਕਰਕੇ ਠੰਡ ਹੈਗੀ ਹੈ, ਧੂੰਆਂ ਵੀ ਉਹ ਕਰਦਾ ਤੇ ਅੱਗ ਵੀ ਮੱਚੀ ਜਾਂਦੀ ਹੈ। ਤੇ ਧੂੰਆਂ ਵੀ ਕਾਫੀ ਹੈਗਾ। ਆ ਹਿੰਡ ਕਿਉਂ ਨੀ ਛੱਡਣੀ? ਇਹਦਾ ਸਾਡੀ ਸ਼ੀਸ਼ਾ ਵੀ ਹੈ ਨਾਲ, ਇੱਧਰ ਬੇਬੇ ਵੀ ਹੈ। ਬੇਬੇ ਤੂੰ ਕਰਦੀ ਐ? ਅੱਗ ਬਾਲੀ ਜਾਂਦੀ ਐ ਓਏ, ਲੱਕੜਾਂ ਚੱਕ ਚੱਕ ਕੇ। ਬੁੜੀਆਂ ਤਾਂ ਲੱਕੜਾਂ ਮੁਕਾਏਂਗੀ।
ਆ ਗਈ ਤੇ ਲੱਕੜਾਂ ਪਿੱਛੇ ਵੇਖ ਕੇ ਮੁੱਕੇਂਗੀ।
ਤੇ ਹੋਰ ਠੰਡ ਹੈਗੀ, ਠੰਡ 'ਚ ਤੁਸੀਂ ਸੇਕਿਆ ਕਰੋ ਬਚੋ, ਕੋਟੀਆਂ ਕੋਟੀਆਂ ਸਵੈਟਰਾਂ ਪਾ ਕੇ ਆਇਆ ਕਰੋ ਬਾਹਰ ਬਾਈ, ਠੰਡ ਬਹੁਤ ਹੈ। ਆਟੋ ਖੜੀ ਹੈ ਵੇਖੋ, ਤੇ ਆਪਾਂ ਚੱਲਦੇ ਡੱਬਵਾਲੀ। ਤੇ ਆਹ ਸਾਡਾ ਡੋਗੀ ਹੈ, ਆ ਬਾਈਕ। ਚਲੋ, ਤੇ ਆ ਸਾਡੀ ਧੂੰਈਂ ਵੀ ਬੁੱਝ ਗਈ। ਆ ਸਾਡਾ ਫਿਰਦਾ ਨਾਲ ਨਾਲ ਪਾਵਾ। ਓਏ ਪਾਵੇ।
ਇਹ ਤੇਰੀ ਮਾਂ ਨੂੰ, ਤੈਨੂੰ ਹਵਾ ਚੱਲਦੀ ਹੈ।
ਤੇ ਹਵਾ ਚੱਲਦੀ ਫਿਰ ਮੇਰੇ ਮੋਬਾਈਲ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਹਵਾ ਦਾ, ਕਹਿਣੀ ਵੀ।
ਅੱਛਾ, ਮੈਂ ਕੀ ਤਾਂ ਤੱਕ ਦੱਸਾਂ।
ਤੇ ਇੱਧਰ ਹਵਾ ਦਾ ਕੋਈ ਲੈਣਾ ਦੇਣਾ ਨਹੀਂ। ਆ ਸਾਡੀ ਮੋਟੋ ਆ ਗਈ, ਬੇਬੇ ਉੱਧਰ ਘਰੇ ਫਿਰਦੀ ਹੈ। ਇਹ ਸਾਡੇ ਕਰਮਚਾਰੀ ਸਾਫ ਸਫਾਈ ਕਰਦੇ ਫਿਰਦੇ ਆ ਅੱਗ ਬਾਲਣ ਵਾਸਤੇ।
ਆ ਮਾਸੀ ਕੋਲ ਪਵਾ ਲਿਆ ਥੋੜ੍ਹੇ ਜਿਹੇ।
ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ, ਅੱਬਲ ਨਿਕਲਦੇ ਆਂ। ਆਹ ਆਪਣਾ ਬਾਈਕ ਖੜਾ, ਠੰਡ ਬਹੁਤ ਅੱਜ, ਕੰਮ ਕਰਨਾ ਥੋੜਾ ਪਰ ਜਾਣਾ ਪੈਣਾ। ਚਲੋ, ਧੁੰਦ ਹੈਗੀ ਹੈਗੀ, ਠੰਡ ਵੀ ਹੈਗੀ ਹੈਗੀ। ਬਾਈਕ ਆਪਣਾ ਜਿੰਦਾਬਾਦ। ਚਲੋ। ਲਓ ਜੀ, ਬੂਟਾ ਤਾਂ ਗਿਆ ਤੇ ਆਪਾਂ ਹੋ ਗਏ ਦੁਕਾਨ ਤੇ ਇਕੱਲੇ। ਆਹ ਵੀ ਦੁਕਾਨ ਇੱਥੇ ਹੈ ਆਪਣਾ, ਉਹਦਾ ਦਫ਼ਤਰ। ਤੇ ਬੂਟਾ ਸਿੰਘ ਕਹਿੰਦਾ ਕਾਰ ਵੇਖ ਕੇ ਆਉਣੀ ਹੈ, ਤੇ ਆਪਾਂ ਚੱਲਦੇ ਹਾਂ ਕਾਰ ਵੇਖਣ। ਆਪਾਂ ਡੱਬਵਾਲੀ ਆ ਚੁੱਕੇ ਸੀਗੇ ਤੇ ਮਲੋਟ ਜਾਂਦੇ ਹੁਣ, ਇਹ ਤੋਂ ਬਾਅਦ ਕਾਰ ਵੇਖਣ, ਹੋ ਗਿਆ ਸਮਾਨ ਲੈਣ। ਜੇ ਆ ਗਿਆ ਚੱਲ ਵੜਾਂਗੇ, ਨਾ ਆਇਆ ਤਾਂ ਫਿਰ ਆਪਾਂ ਡੱਬਵਾਲੀ ਤਾਂ ਹੈਗੇ ਆਂ, ਫਿਰ ਘਰੇ ਚੱਲਾਂਗੇ।
ਕਰਦੇ ਹਾਂ ਵੇਟ ਬੂਟੇ ਦੀ। ਹਾਂਜੀ ਦੋਸਤੋ, ਤੇ ਆਪਾਂ ਜਾਈ ਜਾਂਦੇ ਹਾਂ ਘਰ ਇੱਕ ਵਾਰੀ, ਕਿਉਂ ਗੱਡੀ ਲੈਣ ਤਾਂ ਫਿਰ ਗਏ ਨਹੀਂਗੇ, ਉਹ ਦੂਜੇ ਨੇ ਕੈਂਸਲ ਕਰਤਾ। ਤੇ ਆਪਾਂ ਪਹੁੰਚਦੇ ਹਾਂ ਘਰੇ, ਘਰੇ ਜਾ ਕੇ ਦੇਖਦੇ ਹਾਂ ਕੀ ਕਰੀ ਜਾਂਦੇ ਆ। ਜੇ ਆਪਾਂ ਆ ਗਏ ਘਰੇ, ਉਧਰ ਮੰਮੀ ਹੋਰੀਂ ਖੜੀਆਂ, ਗੱਲਾਂ ਮਾਰੀ ਜਾਂਦੀਆਂ।
ਤੇ ਮੇਰੇ ਵਾਲ ਹੈਗੇ ਖੁੱਲੇ, ਤੇ ਜੇ ਕਿਸੇ ਨੇ ਵੇਖੀ ਨਾ ਤੇ ਮੈਨੂੰ ਛਿੱਤਰਾਂ ਨਾਲ ਡੈਪੂਗਾ।
ਗੱਲ ਵੀ ਸਹੀ ਹੈ ਤੇਰੀ। ਤੇ ਉਹ ਖੜੀ ਹੈਗੀ ਮੰਮੀ, ਇੱਧਰ ਤਾਈ ਬੈਠੀ ਅੱਜ ਸਿਰ ਬੰਨੀ।
ਆਹ ਵੇਖ ਲੈ, ਇਹਨੇ ਵੀਡੀਓ ਬਣਾਈ ਜਾਂਦੇ ਸਾਰਾ ਦਿਨ।
ਸਾਰਾ ਦਿਨ ਵੀਡੀਓ ਬਣਾਈ।
ਇਹਨੂੰ ਸਾਰਾ ਦਿਨ ਇਹੀ ਕੰਮ ਰਹਿੰਦਾ, ਹੋਰ ਤਾਂ ਇਹਨੂੰ ਕੁਛ ਵੀ ਹੈ ਨਹੀਂਗਾ।
ਤਾਈ
ਕਿਸੇ ਨੇ ਫੜ ਲਿਆ ਨਾ ਮੇਰੇ ਵਰਗੀ ਨੇ, ਦੇਖ ਲਾ ਫਿਰ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਵੀਡੀਓ ਰੋਕ ਕੇ ਫਿਰ ਬਣਾ ਲਾਂਗੇ।
ਬਣਾ
ਸਹੀ ਗੱਲ ਹੈ ਨਾ। ਚਲੋ ਉਹ ਵੇਖ ਕਿੰਨੇ ਪੰਛੀ ਉੱਡੀ ਜਾਂਦੇ ਹੈਗੇ। ਤੇ ਮੰਮੀ ਮੇਰੀ ਜ਼ੁਲਫਾਂ ਖੋਲ ਕੇ ਫਿਰਦੀ ਸੌ ਤਾਂ ਬੰਨ ਲਈਆਂ। ਚੱਲ ਬਈ, ਪਕੌੜੇ ਪਕੌੜੇ ਛੱਕ ਕੇ ਆਈ ਐ।
ਪਕੌੜੇ ਖਾ ਕੇ ਆਈ ਆ, ਦੇਖ ਤਾਂ।
ਹਾਂ ਚਲੋ ਘਰੇ।
ਤੇ ਤੁਸੀਂ ਖਾਇਆ ਨਹੀਂ ਜਾ ਕੇ।